ਕੱਟਣਾ ਕੋਈ ਨਾ ਕੋਈ ਬਹਿਣ ਬਹਿਣ ਦੁਗਣ ਨਹੀਂ ਬੈਠਾ ਵਾਡੀ ਲੋਡ ਹੈ ਕਾਮ ਨੂੰ ਸਾਰੀ ਦੁਨੀਆ ਨੂੰ ਕਿਸਾਨੀ ਨੂੰ ਪੰਜਾਬ ਨੂੰ ਇੱਕ ਮਿੰਟ ਥੋੜਾ ਇਹਦੇ ਵਾਸਤੇ ਲੈ ਲਾਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਖੇਤੀਬਾੜੀ ਕਮੇਟੀ ਦਾ ਚੇਅਰਮੈਨ ਮੈਨੂੰ ਪਾਰਲੀਮੈਂਟ ਦੇ ਵਿੱਚ ਬਣਾਇਆ ਗਿਆ 30 ਐਮਪੀ ਆ ਉਹਦੇ ਤੇ ਮੈਂ ਇਹ ਤੁਹਾਡੇ ਚਰਣਾਤੀ ਰਿਪੋਰਟ ਲੈ ਕੇ ਆਇਆ ਜਿਹਦੇ ਵਿੱਚ ਮੈਂ ਪਾਰਲੀਮੈਂਟ ਦੇ ਵਿੱਚ रिपोर्ट पेश करती है कमेटी वरुण कि एमएसपी ਨੂੰ ਕਾਨੂੰਨੀ ਗਾਰੰਟੀ ਬਣਾਇਆ ਜਾਵੇ ਕਿਸਾਨਾਂ ਦਾ ਕਰਜ਼ਾ ਮਾਫ਼ ਕੀਤਾ ਜਾਵੇ ਐਕਮਤ ਹੁਣ ਦੇ ਕਿ ਅਮ ਇਹ ਤੁਹਾਡੇ ਸੰਘਰਸ਼ ਨੂੰ ਇੱਕ ਵੱਡਾ ਬਲ ਜਿਹਦੇ ਨਾਲ ਮਿਲਦਾ ਧੰਨਵਾਦ ਸਾਰਾ ਤੁਹਾਡਾ ਹੀ ਹੈ ਬੜੀ ਲੋਡ ਹੈ ਕੌਮ ਨੂੰ ਸਾਰੀ ਦੁਨੀਆ ਨੂੰ ਕਿਸਾਨੀ ਨੂੰ ਪੰਜਾਬ ਨੂੰ ਇਸ ਮਿੰਟ ਥੋੜਾ ਇਹਦੇ ਵਾਸਤੇ ਲੈਣਾ ਕਿ ਤੁਹਾਨੂੰ ਪਤਾ ਹੈ ਕਿ ਮੈਂ ਖੇਤੀਬਾੜੀ ਕਮੇਟੀ ਦਾ ਚੇਅਰਮੈਨ ਮੰਨੂ ਪਾਰਲੀਮੈਂਟ ਦੇ ਵਿੱਚ ਬਣਾਇਆ ਗਿਆ 30 ਐਮਪੀ ਆ ਉਹਦੇ ਤੇ ਮੈਂ ਇਹ ਤੁਹਾਡੇ ਚਰਨਾਚੀ ਰਿਪੋਰਟ ਲਿਖਿਆ ਹੈ ਜਿਹਦੇ ਵਿੱਚ ਮੈਂ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕਰਤੀ ਹੈ ਕਮੇਟੀ ਵੱਲੋਂ ਕਿ ਐਮਐਸਪੀ ਨੂੰ ਕਾਨੂੰਨੀ ਹੈਰਤੀ ਬਣਾਇਆ ਜਾਂਦਾ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਂਦਾ ਪ੍ਰਧਾਨ ਜੀ ਤੇ ਕੀ ਆਮ ਜੀ ਬਹੁਤ ਹੀ ਸ਼ਗਰ ਸਿੰਘ ਇੱਕ ਵੱਡਾ ਬਾਲਕ ਤੇ ਦੇ ਨਾਲ ਲਿਖੋ ਧੰਨਵਾਦ ਸਾਰਾ ਤੁਹਾਡਾ ਹੀ ਹੈ ਸਾਨੂੰ ਬੋਲੋ ਪ੍ਰੋਕਟਰ ਨੂੰ ਬਣਾਉਣਾ ਹੈ ਪ੍ਰਧਾਨ ਜੀ ਦੇ ਖਾਤੇ ਆਪਾਂ ਚੋੜੋ 167 ਜਦੋਂ ਨੂੰ ਬੁਝਸਣ ਮਾ ਆਉ ਨੂੰ ਦਿਓ ਉਧਰ ਫੋਨ ਆਪਣਾ ਚਲੋ ਉੱਪਰ ਨਹੀਂ ਆਉ ਆ ਜਾਓ ਉਹ ਦੇ ਦਿਓ ਉਹਨੂੰ ਦੇ ਦਿਓ ਕੋਈ ਨਹੀਂ ਕੋਈ ਨਹੀਂ ਚਲੋ ਇੱਕ ਪੰਨਾ ਅੱਗੇ ਅੱਗੇ ਉਸ ਜਿਸ ਸਾ ਮੜਾ ਦੱਸ ਦਿਓ ਬੋਲ ਜੀ ਬੋਲ ਬੋਲ ਬੋਲਿਆ ਸਰ ਨੇ ਕੋ ਆਪ ਵੀ ਫੋਨ ਲੈ ਲੀ ਤੇ ਬੋਲ ਲਾ ਦੋ ਮਿੰਟ ਬੋਲ ਦੋ ਸਰ ਇੱਕ ਮਿੰਟ ਮੈਂ ਅੱਜ ਆਪਣੇ ਜਨਨਾਇਕ ਢੱਲੇਵਾਰ ਸਾਹਿਬ ਕੋਲ ਜਿਹੜੇ ਕਿ ਮਰਨ ਮਰਤ ਤੇ ਬੈਠੇ ਐ ਉਹਨਾਂ ਕੋਲ ਆਇਆ ਇਹਨਾਂ ਦੀ ਸਿਹਤ ਬੜੀ ਦਾ ਸਾਜ ਹੈ ਉਹਦੀ ਮੈਂ ਹਾਲਾਤ ਪੁੱਛਣ ਆਇਆ ਤੇ ਨਾਲ ਜਿਹੜੇ ਕਮੇਟੀ ਐਗਰੀਕਲਚਰ ਪੂਰ ਪਰਸੈਂਸਿੰਗ ਐਨੀਮਲ ਹਸਬੈਂਡਰੀ ਦੀ ਸਟੈਂਡਿੰਗ ਪਾਰਲੀਮੈਂਟਰੀ ਦੀ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਦਾ ਮੈਂ ਚੇਅਰਮੈਨ ਹੈ 30 ਮੈਂਬਰ ਹੈ ਉਹਨਾਂ ਵੱਲੋਂ ਜਿਹੜੀ ਰਿਪੋਰਟ ਦਿੱਤੀ ਗਈ ਹੈ ਜਿਹਦੇ ਵਿੱਚ ਖਾਸ ਤੌਰ ਤੇ ਐਮਐਸਪੀ ਨੂੰ ਕਾਨੂੰਨੀ ਗਰੰਟੀ ਬਣਾਉਣ ਵਾਸਤੇ ਸਪਾਰਸ਼ ਕੀਤੀ ਗਈ ਹੈ ਤੇ ਕਿਸਾਨਾਂ ਦਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਮਾਫ ਕਰਨ ਦੀ ਸਪਾਰਸ਼ ਕੀਤੀ ਗਈ ਹੈ ਹੋਰ ਵੀ ਸਪਾਰਸ਼ਾਂ ਪਰ ਇਹ ਜਿਹੜੀਆਂ ਮੇਨ ਸਪਾਰਸ਼ਾਂ ਉਹ ਪੂਰੀ ਰਿਪੋਰਟ ਮੈਂ ਡੱਲੇਵਾਲ ਸਾਹਿਬ ਨੂੰ ਸੌਂਪਣਾ ਆਇਆ ਤੇ ਉਹਨਾਂ ਨੂੰ ਸੌਂਪੀ ਹੈ ਤੇ ਨਾਲ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਨੀ ਹੈ ਕਿ ਡੱਲੇਵਾਲ ਸਾਹਿਬ ਤੁਹਾਡੀ ਸਿਹਤ ਜਿਆਦਾ ਜ਼ਰੂਰੀ ਹੈ ਸਾਨੂੰ ਤੁਹਾਡਾ ਸੰਘਰਸ਼ ਵਿੱਚ ਰਹਿਣਾ ਜ਼ਰੂਰੀ ਹੈ ਇਹ ਸੰਘਰਸ਼ ਜੇ ਲੰਬਾ ਚੱਲਣਾ ਕੇਂਦਰ ਸਰਕਾਰ ਦੀ ਨੀਤ ਮਾੜੀ ਹੈ ਸਰਕਾਰਾਂ ਦੀ ਨੀਤ ਮਾੜੀ ਹੈ ਇਹ ਆਪਾਂ ਸਮਝੀਏ ਤੇ ਤੁਹਾਡੀ ਲੋੜ ਹੈ ਸੰਘਰਸ਼ ਨੂੰ ਹੋਰ ਰੁਕ ਵੀ ਦਿੱਤਾ ਜਾ ਸਕਦਾ ਕਿਰਪਾ ਕਰਕੇ ਆਪਣੀ ਸਿਹਤ ਨੂੰ ਸੰਭਾਲੋ ਤੇ ਇਸ ਨੂੰ ਹੋਰ ਰੋਕ ਦਿਓ ਕੋਈ ਤਾਕੇ ਐਸੀ ਥੋਣ ਸਾਨੂੰ ਤੁਹਾਡੀ ਲੋੜ ਹੈ ਕੌਮ ਨੂੰ ਲੋੜ ਹੈ ਪੰਜਾਬ ਨੂੰ ਲੋੜ ਹੈ ਦੇਸ਼ ਨੂੰ ਲੋੜ ਹੈ ਕਿਸਾਨੀ ਨੂੰ ਲੋੜ ਹੈ ਧੰਨਵਾਦ